ਸਮਾਜ ਸੇਵਾ ਸੁਸਾਇਟੀ ਪ੍ਰੀਤਨਗਰ ਲਾਡੋਵਾਲ ਰੋਡ ਵੱਲੋਂ ਅੱਜ ਦੋ ਸੌ ਚੌਂਹਠਵਾਂ ਰਾਸ਼ਨ ਵਿਤਰਨ S D Pholanwal senior secondary school ਵਿਖੇ ਕਰਵਾਇਆ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ Manmohan Singh Raju councillor, Robin Love councillor, Navdeep Kaur councillor, Lagandeep Singh ਆਪ ਆਗੂ ਵਿਸ਼ੇਸ਼ ਤੌਰ ਤੇ ਪਹੁੰਚੇ, ਜਿਨ੍ਹਾਂ ਸੁਸਾਇਟੀ ਦੇ ਕੰਮ ਬਾਰੇ ਜਾਣਕਾਰੀ ਲਈ ਅਤੇ ਕਿਹਾ ਕਿ ਅਸੀਂ ਹਰ ਵਾਰ ਤੁਹਾਡੀ ਸੁਸਾਇਟੀ ਨੂੰ ਸਹਿਯੋਗ ਦਿੰਦੇ ਰਵਾਂਗੇ। ਇਸ ਮੌਕੇ ਤੇ ਸੁਸਾਇਟੀ ਦੇ ਚੇਅਰਪਰਸਨ ਕਮਲ ਕੁਮਾਰ ਬੁੰਬਲਾ ਵੱਲੋਂ ਆਏ ਹੋਏ ਮਹਿਮਾਨਾਂ ਦਾ ਦਿਲੋਂ ਧੰਨਵਾਦ ਕੀਤਾ ਅਤੇ ਨਾਲ ਹੀ ਜੋ ਸੁਸਾਇਟੀ ਪਿਛਲੇ ਪੰਦਰਾਂ ਸੋਲਾਂ ਸਾਲਾਂ ਤੋਂ ਚੱਲ ਰਹੀ ਹੈ, ਉਸ ਦੀ ਜਾਣਕਾਰੀ ਦਿੱਤੀ। ਅੰਤ ਵਿੱਚ ਜਨ ਸੁਸਾਇਟੀ ਦੇ ਜਨਰਲ ਸਕੱਤਰ ਦਲਵੀਰ ਸਿੰਘ ਕਲੋਹੀਆ ਵੱਲੋਂ ਆਏ ਹੋਏ ਮਹਿਮਾਨਾਂ ਦਾ ਦਿਲੋਂ ਧੰਨਵਾਦ ਕੀਤਾ ਅਤੇ ਜੋ ਬੀਬੀਆਂ ਰਾਸ਼ਨ ਲੈਣ ਆਈਆਂ ਸਨ, ਉਹਨਾਂ ਨੂੰ ਰਾਸ਼ਨ ਵੀ ਦਿੱਤਾ ਗਿਆ।
ਅ, ਬਹੁਤ ਖੁਸ਼ੀ ਹੋ ਰਹੀ ਹੈ ਕਿ ਇਹੋ ਜਿਹੇ ਆਪਾਂ ਸਾਰੇ ਇਕੱਠੇ ਹੋ ਕੇ ਇਹੋ ਜਿਹੇ ਪ੍ਰੋਗਰਾਮ ਹੀ ਕਹਿ ਸਕਦੇ ਹਾਂ ਕਿ ਹੋ ਰਿਹਾ ਕਿ ਜਿਨ੍ਹਾਂ ਦੇ ਵਿੱਚ ਜਿੰਨੀ ਹੋ ਸਕੇ ਅਸੀਂ ਕਿਸੇ ਦੀ ਮਦਦ ਕਰ ਸਕੀਏ। ਇਹ ਬਹੁਤ ਹੀ ਵਧੀਆ ਸੋਚ ਹੀ ਹੈ ਸਾਡੀ ਕਿ ਜੇ ਸੋਚ ਨੂੰ ਅਸੀਂ ਅੱਗੇ ਵਧਾਈਏ। ਸੋ ਅੱਜ ਅਸੀਂ ਸਾਨੂੰ ਅੱਜ ਪਤਾ ਲੱਗਾ ਕਿ ਚਲੋ ਇਹ ਹੋ ਰਿਹਾ ਕਿ ਕੱਲ੍ਹ ਨੂੰ ਜਿਸ ਤਰ੍ਹਾਂ ਤੁਸੀਂ ਸਾਨੂੰ ਬੁਲਾਇਆ, ਇੱਦਾਂ ਹੀ ਹੌਲੀ ਹੌਲੀ ਅਸੀਂ ਕਿਸੇ ਨਾਲ ਗੱਲ ਕਰਾਂਗੇ, ਇਹ ਪਰਿਵਾਰ ਇੱਦਾਂ ਹੀ ਵੱਧਦਾ ਚੱਲੇਗਾ ਹੌਲੀ ਹੌਲੀ। ਜਿੱਥੇ ਅੱਜ ਤੁਸੀਂ ਕਹਿ ਰਹੇ ਹੋ ਕਿ ਕੋਈ ਪੱਚੀ ਤੀਹ ਬੰਦੇ ਹੀ ਤੁਸੀਂ ਲੇਡੀਜ਼ ਨੂੰ ਦੇ ਰਹੇ ਹੋ, ਕੱਲ੍ਹ ਨੂੰ ਹੋਰ ਵਧਣਗੇ। ਸੇਵਾ ਜਿੰਨੀ ਜ਼ਿਆਦਾ ਹੋ ਸਕੇ ਉਨੀ ਹੀ ਥੋੜ੍ਹੀ ਹੈ, ਜਿੰਨੀ ਮਦਦ ਹੋ ਸਕੇ ਉਨੀ ਥੋੜ੍ਹੀ ਹੈ। ਜਿੰਨੀ ਹੋ ਸਕੇ ਆਪਾਂ ਹਰ ਵੇਲੇ ਤਿਆਰ ਰਹੀਦਾ। ਆਪਣੇ ਵਾਰਡ 'ਚ ਵੀ, ਵਾਰਡ ਤੋਂ ਬਾਹਰ ਵੀ, ਜਦੋਂ ਵੀ ਮਤਲਬ ਲਗਨਦੀਪ ਹੈਗੇ ਆ, ਜਦੋਂ ਵੀ ਜਦੋਂ ਵੀ ਕਿਸੇ ਦਾ ਕਾਲ ਆਵੇ, ਕਦੇ ਵੀ ਕਿਸੇ ਨੂੰ ਮਨਾ ਨਹੀਂ ਕੀਤਾ, ਚਾਹੇ ਵਾਰਡ ਦਾ ਹੋਵੇ, ਚਾਹੇ ਵਾਰਡ ਤੋਂ ਬਾਹਰ ਵੀ ਹੋਵੇ, ਉਹ ਤਾਂ ਤੁਹਾਨੂੰ ਪਤਾ ਹੀ ਹੈ। ਸੋ ਆਪਾਂ ਹਮੇਸ਼ਾ ਹੀ ਤਿਆਰ ਰਹੀਦਾ ਹਰ ਇੱਕ ਤਰ੍ਹਾਂ ਦੀ ਮਦਦ ਦੇ ਲਈ। ਸੋ ਤੁਹਾਨੂੰ ਵੀ ਕਦੀ ਵੀ ਲੋੜ ਹੋਏ ਤਾਂ ਹਮੇਸ਼ਾ ਅਸੀਂ ਤਿਆਰ ਹਾਂ, ਜਦੋਂ ਮਰਜ਼ੀ ਯਾਦ ਕਰਨਾ ਜੀ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਸਾਨੂੰ ਸਾਰੇ ਕੌਂਸਲਰ ਸਾਹਿਬਾਨ ਨੂੰ ਇੱਥੇ ਸੱਦਣ ਵਾਸਤੇ, ਸੇਵਾ ਸਮਿਤੀ ਕਮੇਟੀ ਦਾ। ਮੈਂ ਤੁਹਾਡੇ ਨਾਲ ਅੱਜ ਆਪਣੇ ਵੱਲੋਂ ਔਰ ਆਪਣੀ ਪੂਰੀ ਟੀਮ ਵੱਲੋਂ ਤੁਹਾਨੂੰ ਇਹ ਵਾਅਦਾ ਕਰਕੇ ਜਾਣਾ ਕਿ ਜਿੱਥੇ ਤੁਹਾਡੀ ਕਮੇਟੀ ਨੂੰ ਸਾਡੀ ਜ਼ਰੂਰਤ ਆ, ਅਸੀਂ ਤਨ ਮਨ ਧਨ ਦੇ ਨਾਲ ਤੁਹਾਡੇ ਨਾਲ ਖੜੇ ਆ ਜੀ। ਸਾਨੂੰ ਆਵਾਜ਼ ਮਾਰੋ ਤੇ ਤੁਹਾਡੇ ਨਾਲ। ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ।
ਅੱਜ ਸਮਾਜ ਸੇਵਾ ਸੁਸਾਇਟੀ ਪ੍ਰੀਤਨਗਰ ਦੇ ਵੱਲੋਂ ਜਿਹੜਾ ਦੋ ਸੌ ਪੈਂਹਠਵਾਂ ਰਾਸ਼ਨ ਵਿਤਰਨ ਸਮਾਰੋਹ ਕੀਤਾ ਜਾ ਰਿਹਾ ਹੈ, ਇਸ ਦੇ ਵਿੱਚ ਸਾਨੂੰ ਉਚੇਚੇ ਤੌਰ ਤੇ ਬੁਲਾਇਆ ਗਿਆ ਹੈ। ਸਰਦਾਰ ਦਲਬੀਰ ਸਿੰਘ ਜੀ, ਪਰਮਿੰਦਰ ਸਿੰਘ ਜੀ, ਗੁਰਮੀਤ ਸਿੰਘ ਜੀ, ਪਵਨ ਜੀ ਔਰ ਸਕੂਲ ਦੇ ਪ੍ਰਿੰਸੀਪਲ ਸਾਹਿਬਾ, ਤੁਹਾਡਾ ਤਹਿ ਦਿਲ ਤੋਂ ਸਾਡੀ ਸਾਰੀ ਕੌਂਸਲਰ ਸਾਹਿਬਾਨ ਜਿਹੜੇ ਬੈਠੇ ਨੇ, ਰੋਬਿਨ ਲਵ ਜੀ, ਲਗਨ ਜੀ, ਉਹਨਾਂ ਦੀ ਵਾਈਫ, ਉਹਨਾਂ ਵੱਲੋਂ ਬਹੁਤ ਬਹੁਤ ਧੰਨਵਾਦ। ਮੇਰੇ ਤੋਂ ਪਹਿਲਾਂ ਜਿਸ ਤਰ੍ਹਾਂ ਪਵਨ ਜੀ ਬੋਲਦੇ ਹੋਏ ਮੰਚ ਤੋਂ ਗਏ, ਉਹਨਾਂ ਨੇ ਬਹੁਤ ਹੀ ਵਿਸਥਾਰ ਦੇ ਨਾਲ ਸਾਨੂੰ ਸਾਰਿਆਂ ਨੂੰ ਦੱਸਿਆ ਕਿ ਮਨੁੱਖਤਾ ਦੀ ਸੇਵਾ ਹੀ ਸਾਡਾ ਅਸਲ ਜੀਵਨ ਦਾ ਉਦੇਸ਼ ਹੈ। ਜੇ ਅਸੀਂ ਅੱਜ ਕਿਸੇ ਲੋੜਵੰਦ ਦੀ ਮਦਦ ਕਰਦੇ ਹਾਂ ਤਾਂ ਉਸ ਦੀਆਂ ਦਿੱਤੀਆਂ ਗਈਆਂ ਅਸੀਸਾਂ ਦੇ ਸਦਕੇ ਪਤਾ ਨਹੀਂ ਅਸੀਂ ਕਿਹੜੀਆਂ ਬੁਲੰਦੀਆਂ ਨੂੰ ਛੂਹਾਂਗੇ। ਲੋੜ ਹੈ ਸਾਨੂੰ ਹੋਰ ਇਹੋ ਜਿਹੀਆਂ ਸਮਾਜ ਸੇਵੀ ਸੰਸਥਾਵਾਂ ਜਨਰੇਟ ਕਰਨ ਦੇ ਵਾਸਤੇ, ਕਿਉਂਕਿ ਅੱਜ ਮਹਿੰਗਾਈ ਦੇ ਯੁੱਗ ਦੇ ਵਿੱਚ ਕਿਸੇ ਵੀ ਗਰੀਬ ਘਰ ਦੀ ਜਿਹੜੀ ਪੂਰਤੀ ਨਹੀਂ ਪੈਂਦੀ, ਉਹ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਆਪਣੀ ਨੇਕ ਕਮਾਈ ਦੇ ਵਿੱਚੋਂ ਦਸਵੰਧ ਕੱਢ ਕੇ ਇਹਨਾਂ ਲੋੜਵੰਦਾਂ ਦੀ ਹੈਲਪ ਕੀਤੀ ਜਾਏ। ਬਹੁਤ ਹੀ ਇਹ ਪੁਰਾਣੀ ਸੰਸਥਾ ਸਮਾਜ ਸੇਵਾ ਸੁਸਾਇਟੀ ਪ੍ਰੀਤਨਗਰ, ਜਦੋਂ ਨਈਅਰ ਸਾਹਿਬ ਇੱਥੇ ਹੁੰਦੇ ਸਨ, ਅੱਜ ਕੱਲ੍ਹ ਲੁਧਿਆਣੇ ਚਲੇ ਗਏ, ਮੈਨੂੰ ਉਸ ਸਮੇਂ ਵੀ ਇੱਥੇ ਆਉਣ ਦਾ ਬਹੁਤ ਸਾਰਾ ਮੌਕਾ ਮਿਲਦਾ ਰਿਹਾ। ਬਹੁਤ ਹੀ ਤਹਿ ਦਿਲ ਦੇ ਨਾਲ ਇਹ ਜਿਹੜੀ ਸੁਸਾਇਟੀ ਹੈ, ਲੋਕਾਂ ਦੀ ਰਾਸ਼ਨ ਵਿਤਰਨ ਦੇ ਨਾਲ ਨਾਲ ਜਿੱਥੇ ਕਿਤੇ ਵੀ ਲੋਕਾਂ ਨੂੰ ਮੁੱਢਲੀਆਂ ਲੋੜਾਂ ਪੈਂਦੀਆਂ ਹਨ ਆਪਣੇ ਜੀਵਨ ਨੂੰ ਜੀਣ ਦੇ ਵਾਸਤੇ, ਉਹਨਾਂ ਨੂੰ ਵੀ ਪੂਰੀਆਂ ਕਰਨ ਦੇ ਵਿੱਚ ਹਮੇਸ਼ਾ ਹੀ ਦੋ ਕਦਮ ਅੱਗੇ ਹੋ ਕੇ ਚੱਲਦੀ ਹੈ। ਮੈਂ ਪਰਮਾਤਮਾ ਦੇ ਚਰਨਾਂ 'ਚ, ਵਾਹਿਗੁਰੂ ਦੇ ਚਰਨਾਂ 'ਚ, ਪ੍ਰਭੂ ਸ਼੍ਰੀ ਰਾਮ ਦੇ ਚਰਨਾਂ 'ਚ ਇਹੀ ਅਰਦਾਸ ਬੇਨਤੀ ਕਰਾਂਗਾ ਕਿ ਜਿਸ ਤਰ੍ਹਾਂ ਇਹ ਸੁਸਾਇਟੀ ਸੇਵਾ ਕਰਦੀ ਆਈ ਹੈ ਪਿਛਲੇ ਸਮੇਂ ਦੇ ਦੌਰਾਨ, ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਲੋਕਾਂ ਦੀ ਸੇਵਾ ਕਰਨ ਔਰ ਜੋ ਵੀ ਸਾਡੀ ਡਿਊਟੀ ਲਗਾਏ ਲਗਾਉਣਗੇ, ਉਸ ਡਿਊਟੀ ਦੇ ਉੱਤੇ ਅਸੀਂ ਪਹਿਰਾ ਦੇਣ ਦੇ ਪਾਬੰਦ ਹੋਵਾਂਗੇ।
ਔਰ ਅੰਤ ਦੇ ਵਿੱਚ ਮੈਂ ਇੱਕ ਵਾਰ ਫਿਰ ਤੋਂ ਸਮੁੱਚੀ ਟੀਮ, ਸਕੂਲ ਦੇ ਪ੍ਰਿੰਸੀਪਲ ਸਾਹਿਬਾਂ ਦਲਵੀਰ ਜੀ, ਪਰਮਿੰਦਰ ਜੀ, ਗੁਰਮੀਤ ਜੀ, ਪਵਨ ਜੀ, ਮੇਰੀ ਭੈਣ ਨੀਲਮ ਜੀ ਵੀ ਬੈਠੇ ਹੈ, ਮੇਰੀ ਭੈਣ ਸੋਨੀ ਵੀ ਭਾਰਤ ਨਗਰ ਤੋਂ ਆ ਕੇ ਇੱਥੇ ਬੈਠੀ ਹੈ। ਸਾਰਿਆਂ ਦਾ ਤਹਿ ਦਿਲ ਤੋਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਜੈ ਹਿੰਦ, ਜੈ ਭਾਰਤ।